N N R news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਸਾਹਮਣੇ ਤਸਵੀਰ ਦੇਖ ਸਕਦੇ ਹੋ ਕਿ ਪੱਥਰ ਲੱਗੇ ਸੀ, ਉਹ ਥੱਲੇ ਬੈਠਣੇ ਸ਼ੁਰੂ ਹੋ ਚੁੱਕੇ ਆ। ਲਗਾਤਾਰ ਪਾਣੀ ਉੱਪਰ ਚੜ੍ਹ ਰਿਹਾ ਚੜ੍ਹ ਰਿਹਾ ਔਰ ਪੱਥਰ ਰਿਹਾ। ਵੱਡੀਆਂ ਤਸਵੀਰਾਂ ਐਨਐਨਆਰ ਨਿਊਜ਼ ਤੇ ਪਹਿਲੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ ਕਿ ਨੀਵੇਂ ਇਲਾਕੇ ਨੇ, ਉਹਨਾਂ ਨੂੰ ਆਪੋ ਦਾ ਬੰਦੋਬਸਤ ਕਰ ਲੈਣਾ ਕਰ ਲੈਣਾ ਚਾਹੀਦਾ, ਕਿਉਂਕਿ ਉੱਥੇ ਘਰਾਂ ਦੇ ਵਿੱਚ ਪਾਣੀ ਜਾ ਸਕਦਾ, ਬੰਨ੍ਹ ਟੁੱਟ ਸਕਦੇ ਆ, ਪਾਣੀ ਲਗਾਤਾਰ ਵੱਧ ਰਿਹਾ। ਤਾਂ ਵੱਡੀ ਅਪਡੇਟ ਆਪਣੇ ਆਪ ਦੇ ਵਿੱਚ ਇੱਕ ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ। ਤਾਂ ਇੱਧਰ ਤਸਵੀਰ ਤੁਹਾਨੂੰ ਦਿਖਾ ਦੇ ਦਿਖਾ ਦਿੰਦੇ, ਪੱਥਰ ਸੋ ਕਾਫੀ ਪੱਥਰ ਲੱਗੇ ਸੀ, ਤਾਂ ਪੱਥਰ ਦਰਿਆ ਦੇ ਵਿੱਚ ਇਸ ਟਾਈਮ ਬਹਿ ਚੁੱਕੇ, ਹੜ ਚੁੱਕਿਆ। ਜੇਕਰ ਇੱਧਰ ਦੀ ਗੱਲ ਕਰੀਏ ਤਾਂ ਝੋਨੇ ਦੇ ਵਿੱਚ ਪਾਣੀ ਹੁਣ ਵੜ ਚੁੱਕਿਆ, ਝੋਨਾ ਡੁੱਬਣਾ ਸ਼ੁਰੂ ਹੋ ਚੁੱਕਿਆ ਔਰ ਇਹ ਪਾਣੀ ਅੱਗੇ ਤੱਕ ਚੱਲ ਗਿਆ। ਕਿੱਧਰ ਤੁਸੀਂ ਅੱਗੇ ਨਜ਼ਰ ਮਾਰੋਗੇ ਤਾਂ ਜਿੱਧਰ ਦਰਿਆ ਦਾ ਬੰਨ ਹੈ, ਪਾਣੀ ਉੱਥੋਂ ਤੱਕ ਅੱਗੇ ਤੱਕ ਚੱਲ ਚੱਲ ਚਲਿਆ ਗਿਆ। ਤਾਂ ਲਗਾਤਾਰ ਦਰਿਆ ਸਤਲੁਜ ਦਾ ਪਾਣੀ ਵੱਧ ਰਿਹਾ। ਵੱਡੀ ਅਪਡੇਟ, ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਹੈ, ਟਰਬੀਨਾਂ ਰਾਹੀਂ ਵੀ ਪਾਣੀ ਆ ਰਿਹਾ। ਪੰਜਾਹ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਸੀ ਤੇ ਉਸ ਤੋਂ ਬਾਅਦ ਹੋਰ ਪਾਣੀ ਜਿੰਨਾ ਵੀ ਓਵਰਫਲੋ ਹੋਊਗਾ, ਜੋ ਲੈਵਲ ਹੈ ਸੋਲਾਂ ਸੌ ਸੱਤਰ ਪੁਆਇੰਟ ਸਤੱਤਰ ਭਾਖੜਾ ਦਾ ਲੈਵਲ ਚੱਲ ਰਿਹਾ, ਤਾਂ ਜਿੰਨਾ ਵੀ ਪਾਣੀ ਇਸ ਤੋਂ ਅੱਗੇ ਆਵੇਗਾ ਉਹ ਸਾਰਾ ਇਸ ਦਰਿਆ ਦੇ ਵਿੱਚ ਆਏਗਾ ਔਰ ਜੋ ਖਤਰੇ ਦਾ ਲੈਵਲ ਹੈ ਸੋਲਾਂ ਸੌ ਅੱਸੀ ਹੈ, ਪਰ ਜਦੋਂ ਸੋਲਾਂ ਸੌ ਸੱਤਰ ਤੋਂ ਉੱਪਰ ਹੋ ਜਾਂਦਾ ਤਾਂ ਪਾਣੀ ਫਿਰ ਛੱਡਣਾ ਸ਼ੁਰੂ ਕਰ ਦਿੱਤਾ ਜਾਂਦਾ। ਤਾਂ ਉਹੀ ਕਾਰਨ ਹੈ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਜੋ ਲਗਾਤਾਰ ਵੱਧ ਰਿਹਾ। ਇੱਧਰ ਤਸਵੀਰ ਦੇਖ ਸਕਦੇ ਹੋ ਅੱਗੇ ਤੱਕ ਕਿ ਪਾਣੀ ਲਗਾਤਾਰ ਦਰਿਆ ਸਤਲੁਜ ਦੇ ਵਿੱਚ ਹੁਣ ਵੱਧ ਰਿਹਾ। ਤਾਂ ਵੱਡੀ ਤਸਵੀਰ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਦੇਖ ਸਕਦੇ ਹੋ ਪਾਣੀ ਕਿਸ ਕਦਰ ਵੱਧ ਰਿਹਾ ਹੈ। ਤਾਂ ਆਪਣੇ ਆਪ 'ਚ ਵੱਡੀ ਵੱਡੀ ਤਸਵੀਰ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ
ਕਰ।
ਬਹਿ ਗਈ।
ਸ਼ਾਹ ਚੈਨਲ ਹੈ। ਲਾਈਵ ਕਿੱਥੇ ਹੈ?
ਪੱਥਰ ਬਹਿ ਲਾ
ਇਹ ਗਏ ਹੇਠਾਂ ਤਾਂ ਹੀ ਆਵੇ ਟੁੱਟਣ ਲੱਗ ਪਈਆਂ ਤਾਰਾਂ। ਉਹ ਤਾਰਾਂ ਕੜਾ ਚ ਕੜਾ ਚੱਲਣ ਲੱਗ ਪਈ। ਇਸ ਪਾਸੇ ਗਏ ਥੱਲੇ, ਉਹ ਵੀ ਬੈਠੇ ਸੀ ਕੱਲ ਜਿਹੜੇ ਦਿਨ ਮੈਂ ਦੱਸ।
ਕਿੱਡੇ ਕਿੱਡੇ ਕਾਲੇ ਪੈਂਦੇ ਵਾ ਸਾਰੇ ਈਮਾਨ ਝੋਨੇ ਦੇ ਵਿੱਚੋਂ ਆਵੇ ਸਗੋਂ।
ਹੁਣ ਆ ਹੀ ਰਹਿ ਗਿਆ ਉਹ ਗਾਹ ਵਾਲਾ ਹੀ ਬਹਿ ਗਿਆ।
ਕੜਾ ਤੇ ਕੜਾ ਤਾਰਾਂ ਟੁੱਟਦੀਆਂ ਪਈਆਂ।
ਤਾਰਾਂ ਵੀ ਟੁੱਟੀਆਂ ਪਈਆਂ ਅੱਗੇ ਅੱਗੇ ਥੱਲੇ ਬਹਿ।
ਸਾਰਿਆਂ।
ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੈ ਜੋ ਲਗਾਤਾਰ ਵੱਧ ਰਿਹਾ ਹੈ। ਤਸਵੀਰਾਂ ਦੇ ਜ਼ਰੀਏ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਤੱਕ ਪਾਣੀ ਵੱਧ ਚੁੱਕਿਆ ਹੈ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫੇਸਬੁੱਕ ਤੇ ਜਿਹਨੇ ਵੀ ਤੁਸੀਂ ਨਾ ਜੁੜੇ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਖਬਰ ਜਦੋਂ ਅੱਗੇ ਤੱਕ ਪਹੁੰਚਦੀ ਹੈ, ਤਕਰੀਬਨ ਲੋਹੀਆਂ ਏਰੀਏ ਦੇ ਵਿੱਚ ਜਿੱਥੇ ਕਾਫੀ ਜ਼ਿਆਦਾ ਦਰਿਆ ਨੇ ਤਬਾਹੀ ਮਚਾਈ ਹੈ, ਤਾਂ ਉਹਨਾਂ ਲਈ ਖਤਰੇ ਦੀ ਘੰਟੀ ਹੈ। ਜਿੱਦਾਂ ਮੈਂ ਵਾਰ-ਵਾਰ ਕਹਿ ਰਿਹਾ ਕਿ ਉਹਨਾਂ ਨੂੰ ਜੋ ਬੰਨ ਦੇ ਬਾਹਰ ਬੈਠੇ ਹੈ, ਉਹਨਾਂ ਲਈ ਵੀ ਖਤਰਾ ਬਹੁਤ ਜ਼ਿਆਦਾ ਹੈ। ਤਾਂ ਤੁਸੀਂ ਆਪਣੇ ਸੁਰੱਖਿਅਤ ਥਾਵਾਂ ਤੇ ਚਲੇ ਜਾਓ, ਘਰਾਂ ਦੇ ਵਿੱਚੋਂ ਜੋ ਜ਼ਰੂਰੀ ਸਮਾਨ ਹੈ ਉਸ ਨੂੰ ਕੱਢ ਲੈਣਾ ਚਾਹੀਦਾ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਲਗਾਤਾਰ ਵੱਧ ਰਿਹਾ, ਘਟ ਨਹੀਂ ਰਿਹਾ, ਲਗਾਤਾਰ ਵੱਧ ਰਿਹਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦਾ ਪਾਣੀ ਛੱਲਾਂ ਦੇ ਨਾਲ ਲਗਾਤਾਰ ਵੱਧ ਰਿਹਾ, ਖਤਰੇ ਦੀ ਘੰਟੀ ਸ਼ੁਰੂ ਹੋ ਚੁੱਕੀ ਹੈ। ਵੱਡੀ ਅਪਡੇਟ, ਵੱਡੀ ਅਪਡੇਟ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਸਵੀਰ ਦੇਖ ਸਕਦੇ ਹੋ ਕਿ ਛੱਲ ਵੱਡੀ ਆ ਗਈ ਹੈ। ਤਾਂ ਇਹ ਹੈ ਇਸ ਕਦਰ ਪਾਣੀ ਵੱਧਦਾ ਦਰਿਆ ਸਤਲੁਜ ਦਾ। ਵੱਡੀ ਖਬਰ, ਵੱਡੀ ਖਬਰ, ਵੱਡੀ ਅਪਡੇਟ। ਇਹ ਤੁਸੀਂ ਦੇਖ ਸਕਦੇ ਹੋ ਕਿ ਛੱਲਾਂ ਦੇ ਰੂਪ ਵਿੱਚ ਵੱਧ ਰਿਹਾ ਲਗਾਤਾਰ। ਅਜੇ ਸਵੇਰ ਦਾ ਪਾਣੀ ਘਟਣ ਦਾ ਕੋਈ ਚਾਂਸ ਨਹੀਂ ਹੈ। ਮੈਂ ਵਾਰ-ਵਾਰ ਕਹਿ ਰਿਹਾ, ਕੋਈ ਚਾਂਸ ਨਹੀਂ ਘਟਣ ਦਾ। ਵਾਰ-ਵਾਰ ਕਹਿ ਰਿਹਾ ਕਿ ਲਗਾਤਾਰ ਪਾਣੀ ਵੱਧ ਰਿਹਾ ਹੈ। ਵੱਡੀ ਅਪਡੇਟ, ਸਿੱਧੀਆਂ ਤਸਵੀਰਾਂ। ਹਾਂ, ਕੈਮਰਾਮੈਨ ਮੇਰੇ ਨੂੰ ਕੋਈ ਸੱਪ ਵੀ ਦੱਸ ਗਿਆ ਕਿ ਸੱਪ ਸੀਗਾ ਕਿਧਰ। ਲਓ ਜੀ, ਕਹਿੰਦੇ ਵਿੱਚ ਸੱਪ ਵੀ ਆਉਣੇ ਸ਼ੁਰੂ ਹੋ ਚੁੱਕਿਆ ਹੈ। ਪਾਣੀ ਦੇ ਵਿੱਚ ਸੱਪ ਵੀ ਹੈ। ਇੱਕ ਸੱਪ ਤਾਂ ਅਸੀਂ ਦੇਖ ਲਿਆ, ਪਤਾ ਨਹੀਂ ਕਿੰਨੇ ਹੋਣਗੇ। ਇਧਰੋਂ ਮਗਰ ਲੱਗ ਜਾਏ ਤਾਂ ਬੰਦਾ ਭੱਜੂਗਾ ਕਿਹੜੀ ਸਾਈਡ, ਇਹ ਗੱਲ ਹੈ। ਪਰ ਅਸੀਂ ਅਪਡੇਟ ਤੁਹਾਡੇ ਤੱਕ ਲਗਾਤਾਰ ਪਹੁੰਚਾ ਰਹੇ ਹਾਂ, ਤਾਂ ਸ਼ੇਅਰ ਤਾਂ ਕਰ ਦਿਆ ਕਰੋ, ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਅਸੀਂ ਅਪਡੇਟ ਸੱਚੀ, ਸਹੀ ਤੇ ਸਟੀਕ ਜਾਣਕਾਰੀ ਪਹੁੰਚਾ ਰਹੇ ਹਾਂ, ਸਹੀ ਤੇ ਸਟੀਕ, ਪ੍ਰੋਪਰ ਸਹੀ, ਸਿਰਫ ਇਸੇ ਚੈਨਲ ਤੇ ਮਿਲਣਗੀਆਂ। ਜੇਕਰ ਤੁਸੀਂ ਸਾਨੂੰ YouTube ਤੇ ਫੋਲੋ ਕਰ ਰਹੇ ਹੋ ਤਾਂ ਉੱਥੇ ਵੀ ਸਾਨੂੰ ਸ਼ੇਅਰ ਜ਼ਰੂਰ ਕਰਿਓ। ਔਰ ਤੁਸੀਂ Facebook ਤੇ ਹੁਣ ਤੁਸੀਂ ਦੇਖ ਰਹੇ ਹੋ ਤਾਂ ਕਿੰਨੇ ਵੀ ਸੋਰਸ ਹੈ ਤੁਹਾਡੇ ਕੋਲ, ਫੇਸਬੁੱਕ ਹੈ, YouTube ਹੈ, ਗਰੁੱਪ ਹੈ, ਤਾਂ ਸਾਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਤਾਂ ਇਸ ਵਕਤ ਦੀ ਵੱਡੀ ਅਪਡੇਟ ਦਰਿਆ ਸਤਲੁਜ ਦੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਇਹ ਛੱਲ ਆਈ ਇੱਕ ਹੋਰ, ਦੇਖ ਸਕਦੇ ਹੋ, ਇਹ ਛੱਲਾਂ ਦੇ ਰੂਪ ਵਿੱਚ ਪਾਣੀ ਆ ਰਿਹਾ ਹੁਣ, ਛੱਲਾਂ ਦੇ ਰੂਪ ਵਿੱਚ ਪਾਣੀ ਵਧ ਰਿਹਾ। ਪੱਥਰ ਸਾਰੇ ਬੈਠ ਗਏ ਥੱਲੇ। ਵੱਡੀ ਅਪਡੇਟ, ਇਹ ਪੱਥਰ ਸਾਰੇ ਥੱਲੇ ਬੈਠ ਗਏ ਆ। ਤਾਂ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਿਹਾ। ਤਾਂ ਵੀਡੀਓ ਨੂੰ ਚੱਲਦਾ ਚੱਲਦਾ ਸ਼ੇਅਰ ਜ਼ਰੂਰ ਕਰੀ ਜਾਇਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵੀਰ ਜੀ, ਇਹ ਕਿਹੜੀ ਏਰੀਆ? ਹਾਂਜੀ ਵੀਰ ਜੀ, ਮੈਂ ਏਰੀਆ ਵੀ ਦੱਸ ਦਿੰਦਾ। ਦਰਿਆ ਸਤਲੁਜ ਦਾ ਜਿੱਥੇ ਪੁਲ ਹੈ, ਉਸ ਤੋਂ ਚੜ੍ਹਦੇ ਵਾਲੇ ਪਾਸੇ ਤਕਰੀਬਨ ਤਿੰਨ ਸੌ ਮੀਟਰ ਅੱਗੇ ਇਹ ਥਾਂ ਵਾ। ਇੱਥੇ ਆਈਡੀਆ ਲੱਗ ਜਾਂਦਾ ਪੂਰਾ ਵੀ ਦਰਿਆ ਦੇ ਵਿੱਚ ਕਿੰਨਾ ਪਾਣੀ ਘਟ ਗਿਆ, ਕਿੰਨਾ ਵੱਧ ਗਿਆ, ਸਾਰੀ ਅਪਡੇਟ ਦਾ ਪਤਾ ਲੱਗ ਜਾਂਦਾ। ਤਾਂ ਤੁਸੀਂ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿੰਨੇ ਵੀ ਦਰਸ਼ਕ ਨਾਲ ਜੁੜੇ ਹੋ, ਇੱਧਰ ਤੱਕ ਦੇਖ ਸਕਦੇ ਹੋ ਕਿ ਪਾਣੀ ਪਾਣੀ, ਅੱਗੇ ਤੱਕ ਪਾਣੀ ਪਾਣੀ, ਪੂਰਾ ਪਾਣੀ ਭਰ ਚੁੱਕਿਆ।
ਇਸ ਥਾਂ ਦੇ ਵਿੱਚ ਪੂਰਾ ਪਾਣੀ ਭਰ ਚੁੱਕਿਆ ਔਰ ਅੱਗੇ ਹਜ਼ਾਰਾਂ ਏਕੜ ਹੀ ਝੋਨਾ ਹੈ। ਇਹ ਝੋਨਾ ਥੋੜਾ ਦਿਸ ਰਿਹਾ ਔਰ ਲਗਾਤਾਰ ਡੁੱਬ ਰਿਹਾ। ਅੱਗੇ ਝੋਨੇ ਦੇ ਉੱਪਰੋਂ ਦੀ ਪਾਣੀ ਲੰਘ ਚੁੱਕਿਆ, ਅੱਗੇ ਤੱਕ ਦੇਖੀਏ ਤਾਂ ਉੱਪਰੋਂ ਦੀ ਪਾਣੀ ਲੰਘ ਚੁੱਕਿਆ। ਹੁਣ ਪਤਾ ਨਹੀਂ ਝੋਨਾ ਬਚੂਗਾ ਕਿ ਨਾ ਬਚੂਗਾ। ਤਾਂ ਝੋਨੇ ਦੇ ਵਿੱਚ ਪਾਣੀ ਤੁਸੀਂ ਕਿੰਨਾ ਕਿੰਨਾ ਦੇਖ ਸਕਦੇ ਹੋ। ਤਕਰੀਬਨ ਇੱਥੇ ਥੋੜਾ ਅੱਗੇ ਦੋ ਤਿੰਨ ਤਿੰਨ ਫੁੱਟ ਇਹਦੇ ਵਿੱਚ ਪਾਣੀ ਹੈ। ਇਧਰ ਦੀ ਗੱਲ ਕਰੀ ਤਾਂ ਪਾਣੀ ਬੰਨ ਦੇ ਨਾਲ ਲੱਗ ਚੁੱਕਿਆ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬਹੁਤ ਵੱਡੀ ਅਪਡੇਟ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਇੱਧਰ ਦੀ ਤਸਵੀਰਾਂ ਛੱਲਾਂ ਦੇ ਰੂਪ ਦੇ ਵਿੱਚ। ਦੂਜੀ ਵੱਡੀ ਗੱਲ ਜੋ ਪੱਥਰ ਥੱਲੇ ਧੱਸਣੇ ਸ਼ੁਰੂ ਹੋ ਚੁੱਕਿਆ ਹੈ। ਇੱਧਰ ਤਾਰਾਂ ਤੁਸੀਂ ਦੇਖ ਸਕਦੇ ਹੋ, ਇਹ ਤਾਰਾਂ ਉੱਪਰ ਹੈ ਤੇ ਪੱਥਰ ਆ ਦੇਖੋ, ਇਸ ਤਰ੍ਹਾਂ ਛੱਲਾਂ ਦੇ ਰੂਪ ਵਿੱਚ ਪਾਣੀ ਆਉਂਦਾ। ਹੁਣ ਛੱਲ ਆਏਗੀ ਆ ਪਾਣੀ ਥੱਲੇ ਔਰ ਦੇਖੋ ਪੱਥਰ ਥੱਲੇ ਧੱਸਣੇ ਸ਼ੁਰੂ ਹੋ ਚੁੱਕਿਆ ਹੈ। ਤਾਂ ਵੱਡੀ ਅਪਡੇਟ, ਵੱਡੀ ਖਬਰ ਹੈ ਦਰਿਆ ਸਤਲੁਜ ਦੇ, ਵੱਡੀ ਖਬਰ ਸ਼ੇਅਰ ਜ਼ਰੂਰ ਕਰੋ। ਤਾਂ ਮੈਂ ਇਸ ਟਾਈਮ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਜਿਵੇਂ ਹੀ ਕੋਈ ਨਵੀਂ ਅਪਡੇਟ ਆਉਂਦੀ ਹੈ, ਮੈਂ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਸੋਨੂ ਦਾ ਹਰਦੀਪ, ਦਰਿਆ ਸਤਲੁਜ।